ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ। ਸਤਿਕਾਰਯੋਗ ਡਾਕਟਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਤਿੰਨਾਂ ਦੀ ਰਚਿਤ ਰਚਨਾ ਸ੍ਰੀ ਗੁਰੂ ਨਾਨਕ ਚਮਤਕਾਰ, ਇਸ ਗ੍ਰੰਥ ਵਿੱਚੋਂ ਆਪਾਂ ਸਾਰੇ ਪੜ੍ਹ ਸੁਣ ਰਹੇ ਹਾਂ। ਜੋ ਇਤਿਹਾਸ ਭਾਈ ਵੀਰ ਸਿੰਘ ਸਾਹਿਬ ਜੀ ਸਾਡੇ ਵਰਗੇ ਅਲਪੱਗ ਜੀਵਾਂ ਨੂੰ ਸਮਝਾਉਣ ਲਈ ਔਰ ਤਰ੍ਹਾਂ ਤਰ੍ਹਾਂ ਦੇ ਸਮੇਂ-ਸਮੇਂ ਅਨੁਸਾਰ ਪੈ ਰਹੇ ਸ਼ੰਕੇ ਉਹਨਾਂ ਨੂੰ ਮਿਟਾਉਣ ਲਈ ਸਾਡੇ ਮਨ ਵਿੱਚ, ਹਿਰਦੇ ਵਿੱਚ ਗੁਰੂ ਪਾਤਸ਼ਾਹ ਪ੍ਰਤੀ ਸ਼ਰਧਾ ਭਾਵਨਾ ਪੈਦਾ ਕਰਨ ਵਾਸਤੇ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਵਿੱਚ ਜੋ ਵੱਖ-ਵੱਖ ਤਰ੍ਹਾਂ ਦੇ ਵਿਚਾਰ ਦਿੱਤੇ ਹਨ, ਉਹਨਾਂ ਨੂੰ ਸਾਡੇ ਮਨ ਅੰਦਰ ਦ੍ਰਿੜ ਕਰਾਉਣ ਵਾਸਤੇ ਜੋ ਵਿਚਾਰ ਦੇ ਰਹੇ ਹਨ, ਇੱਕ ਦ੍ਰਿਸ਼ਟਾਂਤ ਆਪ ਲਿਖ ਰਹੇ ਨੇ। ਇੱਕ ਪਰਿਵਾਰ ਦੇ ਵਿੱਚ ਭੈਣ ਤੇ ਭਰਾ ਆਪਸ ਵਿੱਚ ਗੱਲਾਂ ਕਰਦੇ ਆ। ਭੈਣ ਨੇ ਸਵਾਲ ਕੀਤਾ, ਵੀਰ ਜੀ, ਜੇ ਸਾਰੇ ਇਤਿਹਾਸ ਦੇ ਗ੍ਰੰਥ ਅਲੋਪ ਹੋ ਜਾਣ, ਸ਼ਬਦ ਵਰਤਿਆ ਭਾਈ ਵੀਰ ਸਿੰਘ ਸਾਹਿਬ ਨੇ, ਅਲੋਪ ਹੋ ਜਾਣ, ਇਹ ਨਹੀਂ ਕਿ ਸਾਰੇ ਗ੍ਰੰਥ ਛੱਡ ਦਿੱਤੇ ਜਾਣ ਜਾਂ ਖਤਮ ਹੋ ਜਾਣ ਜਾਂ ਹੋਰ ਨਹੀਂ, ਅਲੋਪ ਹੋ ਜਾਣ, ਤਾਂ ਕੀ ਫਿਰ ਅਸੀਂ ਗੁਰੂ ਪਾਤਸ਼ਾਹ ਜੀਆਂ ਦਾ ਜੀਵਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਵੇਖ ਸਕਦੇ ਹਾਂ? ਤੇ ਵੀਰ ਐਮਏ ਪਾਸ ਹੈ, ਦੁਨਿਆਵੀ ਪੜ੍ਹਾਈ ਤੋਂ ਇਲਾਵਾ ਹਿਰਦੇ ਵਿੱਚ ਗੁਰਮੁਖਤਾਈ ਆ ਔਰ ਆਪਣੇ ਬਜ਼ੁਰਗਾਂ ਦੇ ਕੋਲੋਂ ਗੁਰੂ ਪਾਤਸ਼ਾਹ ਜੀਆਂ ਦੇ ਪਿਆਰ ਵਾਲੀਆਂ ਸਾਖੀਆਂ ਵੀ ਸੁਣੀਆਂ ਹਨ ਔਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਤਿਗੁਰ ਦਾ ਸਿਧਾਂਤ ਵੀ ਦ੍ਰਿੜ ਕੀਤਾ ਹੋਇਆ। ਉਹ ਉੱਤਰ ਦੇ ਰਿਹਾ। ਭੈਣ ਨੇ ਪੁੱਛਿਆ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਾਖੀਆਂ ਫਿਰ ਕਿਵੇਂ ਆਉਂਦੀਆਂ, ਕਿਹੜੀਆਂ ਆਉਂਦੀਆਂ ਨੇ? ਤੇ ਵੀਰ ਨੇ ਕਿਹਾ ਸੀ ਕਈ ਕਈ ਸ਼ਬਦ ਤਾਂ ਸਾਰੇ ਸਾਰੇ ਸ਼ਬਦ ਹੀ ਸਾਖੀਆਂ ਹੀ ਨੇ। ਤੇ ਪਹਿਲੀ ਸਾਖੀ ਆਪਾਂ ਸਰਵਣ ਕੀਤੀ ਸੀ ਬਗਲ ਸਮਾਧੀ। ਜਿਵੇਂ ਆਸਾ ਜੀ ਦੀ ਵਾਰ ਦਾ ਬਚਨ, ਤ੍ਰੈ ਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਿਲਾਟੰ, ਦੋਇ ਧੋਤੀ ਬਸਤਰ ਕਪਾਟੰ। ਇੱਥੋਂ ਤੱਕ ਇਤਿਹਾਸ ਸੁਣਿਆ ਸੀ। ਆਓ ਅੱਗੇ ਸੁਣੀਏ। ਪਹਿਲਾਂ ਪੰਜ ਵਾਰ ਸਤਿਨਾਮ ਵਾਹਿਗੁਰੂ ਜਪੋ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਅੱਗੇ ਸਾਖੀ ਆ ਰਹੀ ਹੈ ਰਾਜ ਪੁੱਤਰੀਆਂ ਦੀ ਸਾਖੀ। ਜਨਮ ਸਾਖੀਆਂ ਪ੍ਰਸੰਗਾਂ ਦੀ ਮਦਦ ਨਾਲ ਤਾਂ ਅਸੀਂ ਕਿਤਨੇ ਹੀ ਸ਼ਬਦਾਂ ਬਾਬਤ ਦੱਸ ਸਕਦੇ ਹਾਂ ਕਿ ਫਲਾਣੇ ਪ੍ਰਥਾਏ ਫਲਾਣਾ ਸ਼ਬਦ ਉਚਾਰਿਆ ਹੈ, ਪਰ ਨਿਰੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਦਰਲੀ ਉਗਾਹੀ ਤੋਂ ਵੀ ਬਹੁਤ ਇਹੋ ਜਿਹੇ ਪਤੇ ਲੱਗਦੇ ਆ, ਜਿਵੇਂ ਕਿ ਗਛਹੁ ਪੁੱਤਰੀ ਰਾਜ ਕੁਆਰ, ਨਾਮ ਭਣਹੁ ਸਚ ਦੋਤ ਸਵਾਰ। ਇਹ ਸ਼ਿਵਨਾਭ ਰਾਜੇ ਦੀ ਪੁੱਤਰੀ ਨੂੰ ਗੁਰੂ ਪਾਤਸ਼ਾਹ ਜੀਆਂ ਦਾ ਉਪਦੇਸ਼ ਕੀਤਾ ਹੋਇਆ ਹੈ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਕੇਵਲ ਇੰਨੀ ਉਗਾਹੀ ਹੀ ਮਿਲਦੀ ਹੈ ਕਿ ਕਿਸੇ ਰਾਜ ਕੰਨਿਆ ਨੂੰ ਸਤਿਗੁਰਾਂ ਨੇ ਕਿਹਾ, ਜਾਓ ਬੇਟਾ ਨਾਮ ਜਪੋ, ਇਹੀ ਸੱਚੀ ਸੁੰਦਰਤਾ ਹੈ। ਕਿਉਂਕਿ ਜਦੋਂ ਸ਼ਿਵਨਾਭ ਰਾਜੇ ਦੇ ਰਾਜ ਵਿੱਚ ਸਤਿਗੁਰ ਪਹੁੰਚੇ ਆ ਤੇ ਉੱਥੇ ਸਤਿਗੁਰਾਂ ਦੇ ਪਰਤਿਆਵੇ ਹੋਏ ਆ ਵੀ ਸਾਧੂ ਵੇਖੀਏ ਪੂਰਾ ਜਾਂ ਅਧੂਰਾ। ਹੁਣ ਮਹਾਰਾਜ ਤੇ ਆਪ ਪਰਮੇਸ਼ਰ ਸਨ ਔਰ ਰਾਜੇ ਸ਼ਿਵਨਾਭ ਦੀ ਬੇਟੀ ਨਾਲ ਕੁਝ ਹੋਰ ਸੁੰਦਰ ਇਸਤਰੀਆਂ ਨੂੰ, ਲੜਕੀਆਂ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਹਾਰ ਸ਼ਿੰਗਾਰ ਕਰਕੇ ਮਹਾਰਾਜ ਜੀਆਂ ਨੂੰ ਮੋਹਿਤ ਕਰਨ ਵਾਸਤੇ ਆਈ ਆ। ਉੱਥੇ ਮਹਾਰਾਜ ਨੇ ਪੁੱਤਰ ਕਹਿ ਕੇ, ਧੀ ਕਹਿ ਕੇ, ਬੇਟਾ ਕਹਿ ਕੇ ਉਹਨਾਂ ਨੂੰ ਸੰਬੋਧਨ ਕੀਤਾ ਤੇ ਉਹਨਾਂ ਦੇ ਮਨ ਅੰਦਰ ਜਿਹੜਾ ਗਲਤ ਖਿਆਲ ਸ਼ਬਦ ਸੀ, ਉਹਨੂੰ ਗੁਰੂ ਮਹਾਰਾਜ ਜੀਆਂ ਨੇ ਬਿਲਕੁਲ ਖਤਮ ਕਰ ਦਿੱਤਾ। ਅੱਗੇ ਆ ਰਹੀ ਹੈ ਸਾਖੀ ਸ਼ਿਵਨਾਭ ਰਾਜੇ ਦੀ ਨੂੰਹ। ਫਿਰ ਸ਼ਿਵਨਾਭ ਦੀ ਵਹੁਟੀ ਨੂੰਹ ਨੂੰ ਕਹਿੰਦੀ ਹੈ, ਮਹਾਰਾਜ ਨੂੰ ਮੱਥਾ ਟੇਕ। ਤੇ ਉਹ ਕਹਿੰਦੀ ਹੈ, ਮੇਰੇ ਤੋਂ ਨਿਵਿਆ ਨਹੀਂ ਜਾਂਦਾ। ਤਾਂ ਸੱਸ ਕਹਿੰਦੀ ਹੈ, ਦੇਹ ਦਾ ਅਭਿਮਾਨ ਨਾ ਕਰ ਸਰੀਰ ਦਾ। ਵੱਡੇ ਵੱਡੇ ਪੱਕੇ ਮੰਦਰ ਢਹਿ ਗਏ, ਇਸ ਦੇਹ ਨੇ ਕਦ ਰਹਿਣਾ? ਤਦੋਂ ਸਤਿਗੁਰ ਉਸ ਸੁੰਦਰੀ ਨੂੰ ਕਹਿੰਦੇ ਆ, ਨਹੀਂ ਬੇਟਾ, ਕਿਸੇ ਦੇ ਕਹੇ ਤੋਂ ਮੱਥਾ ਨਹੀਂ ਟੇਕਣਾ। ਬਚਨ ਕਿਹਾ, ਪਹਿਲਾਂ ਵਸਤ ਸਿਜਾਣ ਕੈ ਤਾਂ ਕੀਚੈ ਵਾਪਾਰ। ਪਹਿਲਾਂ ਆਪ ਵਸਤੂ ਨੂੰ ਸਿਆਣ ਪਰਖ, ਉਹਦਾ ਵਣਜ ਉਹਦਾ ਵਪਾਰ ਫੇਰ ਕਰ। ਤੂੰ ਪਛਾਣ ਆਪਣੇ ਲਈ ਕਿ ਜਿਸ ਨੂੰ ਤੂੰ ਵਾਹਿਗੁਰੂ ਦਾਤ ਦਾ ਦਾਤਾ ਮੰਨਣਾ, ਉਹ ਠੀਕ ਦਾਤਾ ਹੈ ਵੀ ਕਿ ਨਹੀਂ। ਸਤਿਗੁਰ ਨੇ ਰਸਮ ਪ੍ਰਸਤੀ ਦੂਰ ਕਰਕੇ ਸੁਤੰਤਰ ਚੋਣ ਦਾ ਉਪਦੇਸ਼ ਦਿੱਤਾ ਤੇ ਦੱਸਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਹ ਸਾਖੀ ਤਾਂ ਨਹੀਂ ਲਿਖੀ, ਪਰ ਇਹ ਨੂੰਹ ਸੱਸ ਤੇ ਗੁਰੂ ਜੀ ਦੀ ਬਾਤ ਲਿਖੀ ਹੈ, ਜਿਸ ਤੋਂ ਇਹ ਸਿੱਧ ਹੈ ਕਿ ਕਿਸੇ ਸੱਸ ਨੇ ਕਿਸੇ ਨੂੰਹ ਨੂੰ ਮੱਥਾ ਟੇਕਣ ਲਈ ਕਿਹਾ ਤੇ ਸਤਿਗੁਰ ਨੇ ਆਪਣੀ ਅਰੋਗ, ਤੰਦਰੁਸਤ, ਤਕੜੀ ਤੇ ਅਭੈ ਰੂਹਾਨੀ ਜ਼ਿੰਦਗੀ ਪੈਦਾ ਕਰਨ ਦਾ ਸੱਚ ਉਪਦੇਸ਼ ਸੁਤੰਤਰ ਚੋਣ ਵਾਲਾ ਉਹਨੂੰ ਦਿੱਤਾ ਹੈ। ਅਗਲੀ ਸਾਖੀ ਆ ਰਹੀ ਹੈ ਜਨੇਊ ਦੀ। ਵੀਰ ਦੱਸ ਰਿਹਾ, ਭੈਣ ਜੀ, ਆਸਾ ਦੀ ਵਾਰ ਵਿੱਚ ਸਤਿਗੁਰ ਨੇ ਉਪਦੇਸ਼ ਦਿੱਤਾ ਹੈ ਕਿ ਧਾਗੇ ਦਾ ਜਨੇਊ ਮੁਕਤ ਨਹੀਂ ਕਰ ਸਕਦਾ। ਮੁਕਤ ਕਰਨੇ ਵਾਲਾ ਜਨੇਊ ਉਹ ਹੋਰ ਹੈ। ਕਿਹੜਾ? ਦਇਆ, ਸੰਤੋਖ, ਜਤ, ਸਤ ਆਦਿ ਸ਼ੁਭ ਗੁਣ, ਇਹਨਾਂ ਗੁਣਾਂ ਦਾ ਚਾਹੀਦਾ ਹੈ। ਹੈ ਤਾਂ ਇਹ ਸ਼ਲੋਕ ਉਪਦੇਸ਼ ਰੂਪ, ਇਸ ਵਿੱਚ ਇੱਕ ਤੁਕ ਹੈ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਹੁਣ ਹਈ ਤਾਂ ਪਾਂਡੇ ਘੱਤ, ਇਹ ਸਨਮੁਖ ਸੰਬੋਧਨ ਹੈ। ਸਨਮੁਖ ਦਾ ਮਤਲਬ ਕਿਸੇ ਸਾਹਮਣੇ ਬੈਠੇ ਹੋਏ ਮਨੁੱਖ ਨੂੰ ਸੰਬੋਧਨ ਹੈ ਸਿੱਧਾ। ਹਈ ਜੇ ਹੈ ਤਾਂ, ਪਾਂਡੇ ਘੱਤ, ਪੰਡਤ ਜੀ ਦਿਓ ਜੇ ਤੁਹਾਡੇ ਕੋਲ ਹੈ। ਇਹਦਾ ਭਾਵ ਸਾਹਮਣੇ ਬੈਠੇ ਜਾਂ ਖੜੇ ਪੰਡਤ ਨੂੰ ਕਹਿ ਰਹੇ ਆ। ਇਹ ਸਨਮੁਖ ਸੰਬੋਧਨ ਹੈ, ਕਿਸੇ ਨੂੰ ਕਹਿ ਰਹੇ ਨੇ ਕਿ ਜੇ ਜਨੇਊ ਹਈ ਤਾਂ ਲਿਆ ਪਾ। ਇਹ ਪਾਂਡੇ ਨਾਲ ਗੱਲਾਂ ਕਰ ਰਹੇ ਜਾਪਦੇ ਇੱਥੇ ਗੁਰੂ ਜੀ। ਸਤਿਗੁਰ ਇਕਾਂਤ ਵਾਸੀ ਸਨ ਬਚਪਨ ਤੋਂ ਹੀ, ਸੋ ਕਿਸੇ ਦੇ ਜਨੇਊ ਦੇ ਭੀੜ ਭੜੱਕੇ ਪਰ ਜਾਣਾ ਘੱਟ ਸੰਭਵ ਹੈ। ਵੀ ਗੁਰੂ ਮਹਾਰਾਜ ਜੀ ਇੱਦਾਂ ਨਹੀਂ ਸੀ ਵੀ ਕਿਸੇ ਦੇ ਘਰ ਦੇ ਵਿੱਚ ਕੋਈ ਪ੍ਰੋਗਰਾਮ ਰੱਖਿਆ ਉੱਥੇ ਜਾ ਵੜੋ, ਕਿਤੇ ਇਕੱਠ ਹੋ ਰਿਹਾ ਉੱਥੇ ਜਾ ਵੜੋ, ਨਹੀਂ, ਇਸ ਤਰ੍ਹਾਂ ਨਹੀਂ ਸੀ। ਆਪਣੇ ਬੱਚਿਆਂ ਲਈ ਪਾਂਡੇ ਨੂੰ ਸੱਦਣਾ ਸੰਭਵ ਹੀ ਨਹੀਂ ਸੀ, ਕਿਉਂਕਿ ਮਹਾਰਾਜ ਨੇ ਆਪਦੇ ਬੱਚਿਆਂ ਵਾਸਤੇ ਤਾਂ ਪੰਡਤ ਤੋਂ ਜਨੇਊ ਪਵਾਉਣ ਦਾ ਕੋਈ ਮਤਲਬ ਹੀ ਨਹੀਂ ਸੀ।
ਕਿਉਂਕਿ ਇਹਨਾਂ ਖਿਆਲਾਂ ਵਾਲੇ ਰਸਮ ਕਰਨ ਲਈ ਪਾਂਡੇ ਨੂੰ ਸੱਦ ਕੇ ਫੇਰ ਸਮਝੌਤੀ ਕਰਨੀ, ਇਹ ਤਾਂ ਆਪਣੇ ਆਪ 'ਚ ਅਸੰਭਵ ਹੈ। ਬਾਕੀ ਇਹੋ ਗੱਲ ਸਪਸ਼ਟ ਹੈ ਕਿ ਆਪਣੇ ਜਨੇਊ ਪਹਿਰਨ ਵੇਲੇ ਪਾਂਡਾ ਆਇਆ ਤੇ ਗੁਰੂ ਜੀ ਉਹਨੂੰ ਮੱਤ ਦੇ ਰਹੇ ਹੈ, ਤੇ ਸੱਚੇ ਜਨੇਊ ਦੀ ਜੋ ਮੁਕਤ ਕਰੇ ਉਹਦੀ ਵਿਆਖਿਆ ਕਹਿ ਰਹੇ ਹੈ। ਜੋ ਗੱਲਬਾਤ ਪੰਡਤ ਨਾਲ ਹੋਈ, ਸੋ ਈਸ਼ਵਰੀਆ ਗਿਆਨ ਉਸ ਨੂੰ ਦੱਸਿਆ, ਸੋ ਗੁਰੂ ਜੀ ਨੇ ਰਚ ਦਿੱਤਾ। ਅਗਲੀ ਸਾਖੀ ਆ ਰਹੀ ਹੈ ਪਿੰਡ ਪੱਤਲ ਆਦਿ। ਪਿੰਡ ਦਾ ਮਤਲਬ ਹੁੰਦਾ ਵੀ ਜਿਵੇਂ ਚੌਲਾਂ ਆਦਿਕ ਦੀਆਂ ਪਿੰਨੀਆਂ ਵੱਟੀਆਂ ਜਾਂਦੀਆਂ ਜਦੋਂ ਮਨੁੱਖ ਦੀ ਮੌਤ ਹੋ ਜਾਂਦੀ ਹੈ ਉਹਦੇ ਸਕੇ ਸੰਬੰਧੀਆਂ ਵੱਲੋਂ, ਉਹਨੂੰ ਪਿੰਡ ਆਦਿਕ ਕਿਹਾ ਜਾਂਦਾ, ਪਿੰਡ ਭਰਾਉਣੇ ਕਿਹਾ ਜਾਂਦਾ ਹੈ। ਸੋ ਇਹਦੇ ਬਾਰੇ ਸਾਖੀ ਆ ਰਹੀ ਹੈ। ਪਿੰਡ ਪੱਤਲ ਗੰਗਾ ਆਦਿ ਲਈ ਵੇਰਵਾ ਇਸ ਸ਼ਬਦ ਤੋਂ ਸਪਸ਼ਟ ਹੋ ਰਿਹਾ ਹੈ। ਦੀਵਾ ਮੇਰਾ ਏਕ ਨਾਮ, ਦੁਖ ਵਿੱਚ ਪਾਇਆ ਤੇਲ, ਪੁੰਨ ਚਾਨਣ ਉਹ ਸੋਖਿਆ, ਚੂਕਾ ਜਮ ਸਿਉ ਮੇਲ। ਲੋਕਾ ਮਤ ਕੋ ਫੱਕੜ ਪਾਏ, ਲਖ ਮੜਿਆ ਕਰ ਏਕਠੇ, ਏਕ ਰਤੀ ਲੈ ਪਾਹੇ। ਰਹਾਉ। ਪਿੰਡ ਪੱਤਲ ਮੇਰੀ ਕੇਸੋ ਕਿਰਿਆ, ਸਚ ਨਾਮ ਕਰਤਾਰ। ਐਥੈ ਉਥੈ ਆਗੈ ਪਾਛੈ, ਇਹ ਮੇਰਾ ਆਧਾਰ। ਗੰਗ ਬਨਾਰਸ ਸਿਫਤ ਤੁਮਾਰੀ, ਨਾਵੈ ਆਤਮ ਰਾਉ। ਸੱਚਾ ਨਾਵਣ ਤਾ ਥੀਐ, ਜਾ ਅਹਨਿਸ ਲਾਗੈ ਭਾਉ। ਇਕ ਲੋਕੀ ਹੋਰ ਸ਼ਮਿਸ਼ਰੀ, ਬ੍ਰਾਹਮਣ ਵਟ ਪਿੰਡ ਖਾਏ। ਨਾਨਕ ਪਿੰਡ ਬਖਸ਼ੀਸ ਕਾ, ਕਬਹੂੰ ਨਿਖੂਟਸ ਨਾਹੇ। ਆਸਾ ਰਾਗ ਵਿੱਚ ਇਹ ਸ਼ਬਦ ਹੈ। ਸਾਫ਼ ਹੈ ਕਿ ਕਿਸੇ ਪਿੰਡ ਭਰਾਉਣ ਲਈ ਪਾਂਡੇ ਜਾਂ ਹੋਰ ਕਿਸੇ ਨੇ ਕਿਹਾ, ਤਾਂ ਆਪ ਜੀ ਨੇ ਬਚਨ ਕੀਤਾ, ਪਿੰਡ ਪੱਤਲ ਮੇਰੀ ਕੇਸੋ ਕਿਰਿਆ, ਸਚ ਨਾਮ ਕਰਤਾਰ। ਮੇਰੀ ਪਦ ਤੋਂ ਆਪਣੀ ਬਾਬਤ ਸਾਫ਼ ਕਹਿ ਰਹੇ ਹੈ। ਜਿੱਥੇ ਕਿਹਾ ਨਾ ਵੀ ਪਿੰਡ ਪੱਤਲ ਮੇਰੀ ਕੇਸੋ ਕਿਰਿਆ, ਮੇਰੀ ਮਤਲਬ ਮਹਾਰਾਜ ਆਪਣੀ ਗੱਲ ਕਰ ਰਹੇ ਹੈ ਇੱਥੇ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਪਰਲੋਕ ਸਮੇਂ ਆਪ ਜੀਆਂ ਨੇ ਇਹ ਉਪਦੇਸ਼ ਆਪਣੇ ਅੰਤਲੇ ਸੰਸਕਾਰ ਦੇ ਬਾਬਤ ਦਿੱਤਾ ਹੈ। ਜੇ ਕਿਸੇ ਹੋਰ ਦੇ ਪਰਥਾਏ ਇਹ ਉਪਦੇਸ਼ ਵੀ ਮੰਨ ਲਈਏ, ਤਦ ਵੀ ਇਸ ਵਿੱਚ ਪੰਡਤ ਨੂੰ ਹਦਾਇਤ ਹੈ ਕਿ ਅੰਤਮ ਸੰਸਕਾਰ ਲਈ ਅਸਾਂ ਬ੍ਰਾਹਮਣੀ ਮਤ ਅਨੁਸਾਰ ਕਰਮ ਨਹੀਂ ਕਰਨਾ, ਪਰ ਗੁਰਮਤਿ ਅਨੁਸਾਰ ਕਰਨਾ ਹੈ। ਫਿਰ ਦੇਖੋ, ਸਾਰੀਆਂ ਜਗਤ ਰੀਤਾਂ ਬਾਬਤ ਆਪ ਜੀ ਫਰਮਾਉਂਦੇ ਆ। ਬੜਹੰਸ ਰਾਗ ਦੀ ਵਾਰ ਵਿੱਚ ਗੁਰੂ ਨਾਨਕ ਦੇਵ ਜੀ ਦੇ ਵਚਨ ਹਨ, ਜਾਲੋ ਐਸੀ ਰੀਤ, ਇਹੋ ਜਿਹੀ ਰੀਤ ਜਾਲ ਦੇਵਾਂ, ਸਾੜ ਦੇਵਾਂ। ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵੀਸਰੈ, ਜਿਸ ਰੀਤ ਕਰਕੇ ਮੈਨੂੰ ਪ੍ਰਮਾਤਮਾ ਦਾ ਨਾਮ ਭੁੱਲ ਜਾਵੇ, ਉਹ ਰੀਤ ਸਾੜ ਦਈਏ। ਨਾਨਕ ਸਾਈ ਭਲੀ ਪ੍ਰੀਤ, ਜਿਤ ਸਾਹਿਬ ਸੇਤੀ ਪਤ ਰਹੈ। ਉਹ ਪ੍ਰੀਤ ਭਲੀ ਹੈ ਜਿਹੜੀ ਪ੍ਰੀਤ ਤੇ ਤੁਰਦਿਆਂ ਮਾਲਕ ਦੇ ਨਾਲ ਪ੍ਰੇਮ ਨਿਭ ਜਾਵੇ ਤੇ ਸਾਡੀ ਪਤ ਰਹਿ ਜਾਵੇ। ਸੋ ਅੱਗੇ ਸਾਖੀ ਆ ਰਹੀ ਹੈ ਭਾਈ ਮਰਦਾਨਾ ਜੀ ਦੀ। ਇਸੀ ਤਰ੍ਹਾਂ ਮਰਦਾਨੇ ਦਾ ਪਤਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਹੀ ਲੱਗਦਾ। ਮਰਦਾਨੇ ਪ੍ਰਥਾਏ ਇੱਕ ਸ਼ਲੋਕ ਗੁਰੂ ਜੀ ਨੇ ਬਿਹਾਗੜਾ ਰਾਗ ਦੀ ਵਾਰ ਦੇ ਵਿੱਚ ਉਚਾਰਨ ਕੀਤਾ। ਇੱਥੋਂ ਪਤਾ ਲੱਗਦਾ ਹੈ ਕਿ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਨਿਕਟਵਰਤੀ ਸਿੱਖ ਸਨ। ਅੱਗੇ ਭਾਈ ਮੂਲੇ ਦੇ ਸੰਬੰਧ ਵਿੱਚ ਸੱਤਵਾਂ ਵਿਚਾਰ, ਸੱਤਵੀਂ ਸਾਖੀ, ਸੱਤਵਾਂ ਕਥਨ ਇਹ ਹੈ। ਇਸੇ ਤਰ੍ਹਾਂ 12 ਤੇ ਵਧੀਕ ਵਿੱਚ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਆਉਂਦਾ ਹੈ, ਨਾਲ ਕਿਰਾੜਾ ਦੋਸਤੀ ਕੂੜੈ ਕੂੜੀ ਪਾਏ, ਮਰਨ ਨ ਜਾਪੈ ਮੂਲਿਆ ਆਵੈ ਕਿਤੈ ਥਾਏ। ਇਸ ਸ਼ਲੋਕ ਤੋਂ ਵੀ ਪਤਾ ਚੱਲਦਾ ਹੈ ਕਿ ਮੂਲੇ ਕਿਰਾੜ ਪ੍ਰਥਾਏ ਇਹ ਵਾਕ ਹੋਏ ਨੇ। ਕਿਰਾੜ ਬਾਣੀਏ ਨੂੰ ਕਹਿੰਦੇ ਆ। ਪੁਰਾਣੇ ਸਮਿਆਂ ਦੇ ਵਿੱਚ ਆਮ ਹੀ ਲੋਕ ਕਰਿਆੜ ਸ਼ਬਦ ਵਰਤਦੇ ਸੀ। ਫਿਰ ਹੌਲੀ ਹੌਲੀ ਲੱਗਿਆ ਵੀ ਇਹ ਸ਼ਬਦ ਠੀਕ ਨਹੀਂ। ਫਿਰ ਹੌਲੀ ਹੌਲੀ ਬਾਣੀਆ, ਫਿਰ ਮਹਾਜਨ ਆਦਿਕ ਸ਼ਬਦ। ਜਿਵੇਂ ਜਿਵੇਂ ਚਲੋ ਦੁਨੀਆ ਬਦਲਦੀ ਹੈ, ਤਿਉਂ ਤਿਉਂ ਸ਼ਬਦ ਨੇ ਜਿਹੜੇ ਉਹ ਬਦਲੀ ਹੋ ਜਾਂਦੇ ਆ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਪਿਤਾ ਦੇ ਪਰਥਾਏ ਸ਼ਬਦ ਬੱਚਿਆਂ ਨੇ ਕਹਿਣਾ, ਤੇ ਅੱਜ ਦੇ ਸਮੇਂ 'ਚ ਪਿਤਾ ਦੇ ਪਰਥਾਏ ਸ਼ਬਦ ਕਹਿਣਾ, ਉਹਦੇ ਵਿੱਚ ਫਰਕ ਹੈ। ਹੁਣ ਡੈਡੀ ਕਹਿੰਦੇ ਆ ਤੇ ਪੁਰਾਣੇ ਸਮਿਆਂ ਵਿੱਚ ਬਾਪੂ ਕਹਿੰਦੇ ਸੀ, ਬਾਈ ਵੀ ਕਹਿੰਦੇ ਸੀ ਕਈ, ਇਸ ਤਰ੍ਹਾਂ ਸ਼ਬਦ। ਸੋ ਇਹ ਮੂਲੇ ਦੇ ਪਰਥਾਏ ਜਿਹੜਾ ਬਾਣੀਆਂ ਸੀ, ਉਹਦੇ ਪਰਥਾਏ ਸਤਿਗੁਰੂ ਜੀ ਦਾ ਸ਼ਬਦ ਹੈ। ਅੱਗੇ ਵਚਨ ਆ ਰਿਹਾ ਅੱਠਵਾਂ ਵਚਨ, ਮਜ਼ਹਬ ਦੇ ਬਾਰੇ 'ਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਦਰਜ ਹੈ? ਭੈਣ ਨੇ ਪੁੱਛਿਆ, ਉਸ ਸਮੇਂ ਪੰਜਾਬ ਦਾ ਮਜ਼ਹਬ, ਧਰਮ ਜਾਂ ਮਤ ਕੀ ਸੀ, ਵੀ ਪੰਜਾਬ ਦੇ ਜ਼ਿਆਦਾ ਲੋਕ ਕਿਹੜੇ ਪਾਸੇ ਸੀ ਉਦੋਂ? ਵੀਰ ਨੇ ਕਿਹਾ, ਕਾਮਾ ਰੌਲੀ, ਕਾਮਾ ਰੌਲੀ ਪਈ ਹੋਈ ਸੀ। ਵੇਦ ਮਤ ਨੂੰ ਬੁੱਧ ਮਤ ਖਾ ਚੁੱਕਾ ਸੀ, ਬੁੱਧ ਮਤ ਨੂੰ ਬ੍ਰਾਹਮਣੀ ਮਤ ਸਮਾਪਤ ਕਰ ਚੁੱਕਾ ਸੀ, ਬ੍ਰਾਹਮਣੀ ਮਤ ਨੂੰ ਮੁਸਲਮਾਨ ਮੁੜ ਗ੍ਰਹਿਣ ਲਾ ਰਿਹਾ ਸੀ, ਪਰ ਵੈਸ਼ਨੋ ਮਤ ਦੀ ਹਲਕੀ ਰੰਗਣ ਉਹ ਵੀ ਚੜ੍ਹ ਕੇ ਫਿੱਕੀ ਪੈ ਰਹੀ ਸੀ। ਪਰ ਕੰਨ ਪਾਟੇ ਜੋਗੀ ਮਤ ਦੀ ਪਿਉਂਦ ਕੁਛ ਹਰੀ ਸੀ। ਪਰ ਇਹ ਹਰਿਆਵਲੀ ਧਾਰਨਾ ਧਿਆਨ ਸਮਾਧੀ ਦੀ ਨਹੀਂ ਸੀ। ਇਹ ਨਾਟਕਾਂ, ਚੇਟਕਾਂ, ਤੰਤਰਾਂ, ਮੰਤਰਾਂ, ਸਿੱਧੀਆਂ ਤੇ ਭਾਠੀਆਂ ਚੋਣ, ਸ਼ਰਾਬ ਪੀਣ, ਕੰਨ ਪਾੜਨ ਤੇ ਰਾਜਿਆਂ ਦੇ ਗੀਤ ਗਾਉਂਦੇ ਫਿਰਨ ਤੱਕ ਆ ਗਈ ਸੀ। ਜਿਹੜੇ ਕੰਨ ਪਾਟੇ ਜੋਗੀ ਸੀ, ਉਹ ਰਾਜਿਆਂ ਮਹਾਰਾਜਿਆਂ ਦੀ ਸੋਭਾ ਗਾਉਂਦੇ ਤੁਰੇ ਫਿਰਦੇ ਹੁੰਦੇ ਸੀ। ਪਰ ਤਦ ਵੀ ਬ੍ਰਾਹਮਣੀ ਮਤ ਦੇ ਟਾਵੇਂ ਟਾਵੇਂ ਪੰਡਤ ਮੌਜੂਦ ਸੀ। ਦੂਜੇ ਪਾਸੇ ਮੁਸਲਮਾਨ ਸਨ, ਜਿਨ੍ਹਾਂ ਦੇ ਸੂਫੀ ਫਕੀਰ ਹਿੰਦੂ ਵੇਦਾਂਤ ਦੀ ਰੰਗਤ ਹੇਠ ਆ ਕੇ ਆਪਣੇ ਮਤ ਦਾ ਪ੍ਰਚਾਰ ਕਰ ਰਹੇ ਸੀ। ਪਰ ਤੇਜ ਵਿੱਚ ਸ਼ਰ੍ਹਾ ਵਾਲੇ ਕਾਜੀ ਤੇ ਮੁੱਲਾ ਸੀ। ਤੇਜ ਵਿੱਚ ਮਤਲਬ ਤਾਕਤ ਵਿੱਚ। ਉਸ ਸਮੇਂ ਸਭ ਤੋਂ ਵੱਧ ਤਾਕਤ ਵਿੱਚ ਕਾਜੀ ਤੇ ਮੌਲਵੀ ਸਨ। ਹੁਣ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਇਹਨਾਂ ਸਿਧਾਂਤਾਂ ਤੇ ਕੀਕੂੰ ਪਹੁੰਚਦੇ ਹਾਂ? ਸੁਣੋ, ਸਭ ਤੋਂ ਵਧੇਰੇ ਸਤਿਗੁਰੂ ਜੀ ਨੂੰ ਸਿੱਧ ਮਿਲਦੇ ਆ। ਸਾਰਿਆਂ ਤੋਂ ਵੱਧ ਜਿਹੜੇ ਵਿਚਾਰ ਵਟਾਂਦਰਾ ਹੋਇਆ, ਗੋਸ਼ਟਾਂ ਹੋਈਆਂ, ਉਹ ਗੁਰੂ ਮਹਾਰਾਜ ਜੀ ਦੀਆਂ ਸਿੱਧਾਂ ਨਾਲ ਹੋਈਆਂ। ਸਿੱਧ ਮਿਲਦੇ ਆ ਤੇ ਜਗ੍ਹਾ ਜਗ੍ਹਾ ਆਪ ਜੋਗੀਆਂ ਨਾਲ ਚਰਚਾ ਕਰਦੇ ਆ। ਸਿੱਧ ਗੋਸ਼ਟ ਤੇ ਅਨੇਕ ਸ਼ਬਦ, ਸ਼ਲੋਕ ਇਹਨਾਂ ਦੇ ਪਰਥਾਏ ਲਿਖੇ ਹੋਏ ਹਨ। ਸਤਿਗੁਰ ਉਹਨਾਂ ਨੂੰ ਸ਼ਰਾਬ ਪੀਣੋਂ ਹੋੜਦੇ ਆ। ਹੋੜਦੇ ਮਤਲਬ ਰੋਕਦੇ ਆ।
ਸ਼ਰਾਬ ਪੀਣੋਂ ਰੋਕਦੇ ਆ। ਤੇ ਗੁੜ ਕਰ ਗਿਆਨ ਧਿਆਨ ਕਰ ਧਾਵੈ, ਇਹ ਰੂਹਾਨੀ ਸ਼ਰਾਬ ਉਹਨਾਂ ਨੂੰ ਦੱਸਦੇ ਆ। ਇਸੇ ਤਰ੍ਹਾਂ ਕਾਜ਼ੀਆਂ ਨੂੰ, ਮੁਲਾਣਿਆਂ ਨੂੰ ਉਹਨਾਂ ਦੀਆਂ ਸ਼ਰਈ ਬਨਾਵਟਾਂ ਤੇ ਫੋਕੀ ਰਸਮ ਪ੍ਰਸਤੀ ਤੋਂ ਕੱਢਣ ਲਈ ਅਨੇਕ ਸ਼ਬਦ ਆਖਦੇ ਆ। ਤੇ ਫੇਰ ਬ੍ਰਾਹਮਣੀ ਮੱਤ ਤੇ ਪਾਂਡਿਆਂ ਪੰਡਤਾਂ ਦੇ ਪਰਥਾਏ ਤੇ ਪੱਟੀਆਂ ਤੇ ਓੰਕਾਰ ਉਚਾਰਦੇ ਆ। ਜਿਸ ਤਰ੍ਹਾਂ ਬਚਨ ਆਉਂਦਾ ਹੈ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਕਾਏ। ਜੋਗੀ ਜੁਗਤ ਨ ਜਾਣੈ ਅੰਧ, ਦੀਨੇ ਉਜਾੜੇ ਕਾ ਬੰਦ। ਸੋ ਜੋ ਮੈਂ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਿੱਧ ਹੈ, ਫਿਰ ਦੇਖੋ ਸ੍ਰੀ ਰਾਗ ਵਿੱਚ ਇੱਕ ਸ਼ਬਦ ਹੈ ਜਿਸ ਵਿੱਚ ਗੁਰੂ ਜੀ ਕਹਿ ਰਹੇ ਹਨ, ਮਰਨਾ ਮੁੱਲਾ ਮਰਨਾ, ਭੀ ਕਰਤਾਰੋਂ ਡਰਨਾ। ਰਹਾਉ। ਤਾ ਤੂੰ ਮੁੱਲਾ ਤਾ ਤੂੰ ਕਾਜੀ, ਜਾਣੈ ਨਾਮ ਖੁਦਾਈ। ਜੇ ਤੈਨੂੰ ਖੁਦਾ ਦੇ ਨਾਮ ਦੀ ਜਾਣਕਾਰੀ ਹੋਵੇ ਤਾਂ ਤੂੰ ਮੁੱਲਾ ਹੈ, ਤਾਂ ਤੂੰ ਕਾਜੀ ਹੈ। ਇਸ ਤੋਂ ਸਪਸ਼ਟ ਹੈ ਕਿ ਕਿਸੇ ਮੁੱਲਾ ਨਾਲ ਇਹ ਸਾਖੀ ਹੋਈ ਹੈ ਤੇ ਸਤਿਗੁਰ ਨੇ ਅਮਲੀ ਜੀਵਨ ਤੇ ਨਾਮ ਦਾ ਉਪਦੇਸ਼ ਦਿੱਤਾ ਹੈ। ਉਸ ਦੀਆਂ ਬਨਾਵਟੀ ਸ਼ਰ੍ਹਾ ਦੀਆਂ ਜਿੱਦਾਂ ਨੂੰ ਗਲਤ ਦੱਸ ਕੇ ਵਾਹਿਗੁਰੂ ਨਾਮ ਦਾ ਉਪਦੇਸ਼ ਦਿੱਤਾ ਹੈ। ਇਸ ਤਰ੍ਹਾਂ ਮੁਸਲਮਾਨ ਕਹਾਵਣ ਮੁਸ਼ਕਲ ਹੋਏ, ਇਹ ਸ਼ਬਦ ਉਚਾਰਿਆ। ਤੇ ਹੋਰ ਕਈ ਤਰ੍ਹਾਂ ਦੇ ਸ਼ਬਦ ਜੋ ਸਨਮੁਖ ਗੁਫ਼ਤਗੂ ਦੇ ਹਨ। ਗੁਫ਼ਤਗੂ ਦਾ ਮਤਲਬ ਗੱਲਬਾਤ। ਭਾਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਹ ਨਹੀਂ ਕਹਿ ਸਕਦੇ ਕਿ ਲੋਧੀ ਦੇ ਕਾਜੀ ਨਾਲ ਹੋਏ ਕਿ ਮੱਕੇ ਦੇ ਸ਼ਰੀਫ ਨਾਲ ਹੋਏ, ਵੀ ਬਚਨ ਕਿਹਦੇ ਨਾਲ ਹੋਏ, ਇਹ ਨਹੀਂ ਸਪਸ਼ਟ ਲਿਖਿਆ ਹੋਇਆ ਵੀ ਇਹ ਲੋਧੀ ਦੇ ਕਾਜੀ ਨਾਲ ਹੋਏ ਕਿ ਮੱਕੇ ਦੇ ਸ਼ਰੀਫ ਨਾਲ ਹੋਏ ਆ। ਪਰ ਕਿਸੇ ਵੇਲੇ ਕਿਸੇ ਮੁਸਲਮਾਨ ਨਾਲ ਇਹ ਵਿਚਾਰ ਤੇ ਉਸ ਨੂੰ ਉਪਦੇਸ਼ ਜ਼ਰੂਰ ਹੋਇਆ ਹੈ, ਜਿਸ ਨੂੰ ਸਤਿਗੁਰ ਨੇ ਆਪਣੀ ਮਿੱਠੀ ਪਿਆਰੀ ਪੰਜਾਬੀ ਵਿੱਚ ਸਾਡੇ ਤੱਕ ਪਹੁੰਚਣ ਲਈ ਰਚਿਆ ਤੇ ਪੰਚਮ ਸਤਿਗੁਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵਿੱਚ ਦਰਜ ਕਰ ਦਿੱਤਾ। ਇਸੇ ਤਰ੍ਹਾਂ ਆਸਾ ਦੀ ਵਾਰ ਦਾ ਕੁਝ ਹਿੱਸਾ, ਖਾਸ ਕਰਕੇ ਪੌੜੀਆਂ ਦਾ ਹਿੱਸਾ, ਵਾਹਿਗੁਰੂ ਜੀ ਦੇ ਸੰਬੰਧ ਵਿੱਚ ਹੈ, ਕਿਸੇ ਫਿਲਾਸਫਰ ਨਾਲ ਹੋਈ ਬਹਿਸ ਦਾ ਹੈ, ਕੁਝ ਪੰਡਤਾਂ ਨਾਲ ਹੈ, ਕੁਝ ਬ੍ਰਹਮਚਾਰੀਆਂ ਨਾਲ ਹੈ, ਕੁਝ ਮੁਸਲਮਾਨਾਂ ਨਾਲ ਹੈ ਤੇ ਕੁਝ ਆਮ ਕੁਰੀਤੀਆਂ ਦੇ ਬਾਬਤ ਹੈ। ਤੇ ਸਿਧਾਂਤ ਮਹਾਰਾਜ ਦਾ ਉਹੀ ਹੈ, ਇੱਕੋ ਹੀ ਪੱਕਾ। ਕਿਹੜਾ? ਵਾਹਿਗੁਰੂ ਪ੍ਰੇਮ, ਨਾਮ, ਲਿਵ ਤੇ ਉਹਦੀ ਰਜ਼ਾ, ਇਹੀ ਹੈ ਬਸ। ਇਹੀ ਸਿਖਾਇਆ, ਇਹ ਸਿਧਾਂਤ ਪੱਕਾ ਦ੍ਰਿੜ ਕਰਵਾਇਆ ਜਿੱਥੇ ਵੀ ਮਹਾਰਾਜ ਗਏ ਹੈ। ਜਦੋਂ ਜੈਨ ਮਤ ਵੀ ਸੀ, ਬੋਧੀ ਤੇ ਬੁੱਧ ਦਾ ਲਫ਼ਜ਼ ਤਾਂ ਸਤਿਗੁਰ ਨੇ ਥੋੜੀ ਵੇਰ ਹੀ ਵਰਤਿਆ, ਜਿਸ ਤੋਂ ਜਾਪਦਾ ਹੈ ਕਿ ਇਸ ਮਤ ਵਾਲੇ ਜ਼ਿਆਦਾਤਰ ਲਗਭਗ ਮੁੱਕ ਚੁੱਕੇ ਸੀ, ਪਰ ਗੁਰੂ ਜੀ ਨੂੰ ਉਹਨਾਂ ਦਾ ਪਤਾ ਪੂਰਾ ਪੂਰਾ ਹੈ ਸੀ। ਜਿਵੇਂ ਜੈਨ ਮਤ ਦੇ ਸੰਬੰਧ ਵਿੱਚ ਸ਼ਬਦ ਆਉਂਦਾ ਹੈ, ਫੋਲ ਫਦੀਹਤ ਮੋਹਿ ਲੈਣ ਪੜਾਸਾ, ਪਾਣੀ ਦੇਖ ਸੰਗਾਹੀ। ਇਹ ਜੈਨ ਮਤ ਦੇ ਸੰਬੰਧ ਵਿੱਚ ਮਹਾਰਾਜ ਜੀਆਂ ਦਾ ਬਚਨ ਆਉਂਦਾ ਹੈ। ਅੱਗੇ ਨੌਵਾਂ ਪ੍ਰਕਰਨ, ਨੌਵੀਂ ਸਾਖੀ ਆ ਰਹੀ ਹੈ, ਸਰੇਵੜਾ। ਭੈਣ ਨੇ ਪੁੱਛਿਆ ਵੀਰ ਨੂੰ, ਵੀਰ ਜੀ, ਸਤਿਗੁਰੂ ਜੀ ਨੂੰ ਕਦੇ ਕੋਈ ਸਰੇਵੜਾ ਵੀ ਮਿਲਿਆ ਕੋਈ? ਵੀਰ ਨੇ ਕਿਹਾ, ਹਾਂ ਭੈਣ ਜੀ, ਮਾਝ ਰਾਗ ਦੀ ਵਾਰ ਵਿੱਚ ਇੱਕ ਪੌੜੀ ਹੈ ਜਿਸ ਵਿੱਚ ਸਤਿਗੁਰੂ ਜੀ ਨੇ ਸਰੇਵੜਿਆਂ ਦੀਆਂ ਭੁੱਲਾਂ ਦੱਸੀਆਂ, ਜੈਨ ਮਤ ਦੇ ਸਰੇਵੜੇ। ਮਾਝ ਰਾਗ ਦੀ ਵਾਰ ਵਿੱਚ ਸਤਿਗੁਰੂ ਜੀ ਦਾ ਬਚਨ ਹੈ, ਸਿਰ ਖੋਹਾਏ ਪੀਅਹਿ ਮਲਵਾਣੀ, ਜੂਠਾ ਮੰਗ ਮੰਗ ਖਾਹੀ। ਇਸ ਤੋਂ ਪਤਾ ਲੱਗਦਾ ਹੈ ਕਿ ਜਾਂ ਕਿਸੇ ਨਾਲ ਗੋਸ਼ਟ ਹੋਈ ਹੈ ਜਾਂ ਉਹਨਾਂ ਦੀ ਕਿਰਿਆ ਨੂੰ ਮਾੜਾ ਕਹਿ ਕੇ ਲੋਕਾਂ ਨੂੰ ਸਮਝਾਇਆ ਵੀ ਜਾਂ ਤਾਂ ਗੋਸ਼ਟ ਕੀਤੀ ਹੈ ਸਾਹਮਣੇ ਕਿਸੇ ਸਰੇਵੜਿਆਂ ਨਾਲ, ਤੇ ਜਾਂ ਫਿਰ ਮਹਾਰਾਜ ਨੇ ਉਹਨਾਂ ਦੀਆਂ ਕਮੀਆਂ, ਉਹਨਾਂ ਦੀਆਂ ਘਾਟਾਂ, ਉਹਨਾਂ ਦੇ ਗਲਤ ਰੀਤ ਰਿਵਾਜ ਦੱਸ ਕੇ ਲੋਕਾਂ ਨੂੰ, ਲੋਕਾਈ ਨੂੰ, ਸੰਗਤ ਨੂੰ, ਉਹਨਾਂ ਨੂੰ ਸਮਝਾਇਆ ਹੈ। ਹਰ ਹਾਲ ਵਿੱਚ ਉਹਨਾਂ ਨੇ ਇਸ ਮਤ ਦੀ ਕਿਰਿਆ ਨੂੰ ਪਸੰਦ ਨਹੀਂ ਕੀਤਾ। ਸੋ ਇਹਦੇ ਤੋਂ ਪਤਾ ਲੱਗਦਾ ਹੈ ਵੀ ਉਦੋਂ ਸਰੇਵੜੇ ਸਨ ਮਹਾਰਾਜ ਜੀਆਂ ਦੇ ਸਮੇਂ। ਇਸ ਤੋਂ ਛੁੱਟ ਇੱਕ ਜੈਨੀ ਉਝੜ ਪਾਏ ਸ਼ਬਦ ਆਉਂਦਾ ਹੈ।
ਇਹ ਵੀ ਰਚਨਾ ਹੈ। ਭਾਵੇਂ ਪਤਾ ਨਹੀਂ ਕਿ ਸੂਰਤ ਕਿ ਧਮਾਨਰੀ ਦੇਸ਼ ਕਿ ਕਿੱਥੇ ਗੱਲ ਹੋਈ, ਇਹ ਨਹੀਂ ਪਤਾ, ਪਰ ਜੈਨੀਆਂ ਦੀ ਕਿਰਿਆ ਬਾਬਤ ਆਪ ਨੇ ਆਪਣਾ ਅਜੋੜ ਦੱਸਿਆ ਵੀ ਜੈਨੀਆਂ ਨਾਲ ਸਾਡਾ ਜੋੜ ਨਹੀਂ ਹੈ, ਜੈਨੀਆਂ ਦੀ ਮੱਤ ਹੋਰ ਹੈ, ਸਾਡੀ ਮੱਤ ਹੋਰ ਹੈ। ਤੇ ਇੱਕ ਸਾਖੀ ਆਪਾਂ ਹੋਰ ਵਿਚਾਰ ਲਈਏ ਆਰਤੀ ਦੇ ਬਾਬਤ, ਇਹ 10ਵਾਂ ਪ੍ਰਕਰਨ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਨੇ ਧਨਾਸਰੀ ਰਾਗ ਵਿੱਚ ਗਗਨ ਮੈਂ ਥਾਲ ਰਵਿ ਚੰਦ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ, ਨਿਰੰਕਾਰ ਦੀ ਆਰਤੀ ਕੁਦਰਤ ਦੇ ਸਮਾਨ ਨਾਲ ਕੀਤੀ ਹੈ। ਜੋ ਸਮਾਨ ਕੁਦਰਤੀ ਹੈ, ਉਹਦੇ ਨਾਲ ਤੁਲਨਾ ਕੀਤੀ ਹੈ ਮਹਾਰਾਜ ਨੇ। ਭਾਵ ਇਹ ਹੈ ਕਿ ਉਹਨਾਂ ਨੇ ਮਨ ਨੂੰ ਬਨਾਵਟ ਤੋਂ ਉੱਚਾ ਕਰਕੇ, ਕੁਦਰਤ ਨਾਲ ਇੱਕ ਸਵਰ ਕਰਕੇ, ਵਾਹਿਗੁਰੂ ਦੀ ਸਿਫਤ ਸਲਾਹ ਵਿੱਚ ਲਿਵ ਲਾਉਣ ਦੀ ਜਾਂਚ ਦੱਸੀ ਹੈ। ਮਾਲੂਮ ਹੁੰਦਾ ਹੈ ਕਿ ਕਿਤੇ ਕਿਸੇ ਮੂਰਤੀ ਅੱਗੇ ਆਰਤੀ ਹੋ ਰਹੀ ਹੋਣੀ ਹੈ। ਉਹ ਆਰਤੀ ਹੁੰਦੀ ਵੇਖ ਕੇ ਸਤਿਗੁਰੂ ਜੀ ਨੇ ਉਹਨਾਂ ਨੂੰ ਇਹ ਮਿੱਠਾ ਜਿਹਾ ਉਪਦੇਸ਼ ਕੀਤਾ ਹੈ। ਅਸੀਂ ਸਮਝ ਸਕਦੇ ਹਾਂ ਕਿ ਪੂਰਬ ਬਿਹਾਰ, ਬੰਗਾਲ, ਉੜੀਸਾ, ਇੱਥੇ ਵੈਸ਼ਨੋ ਮਤ ਪ੍ਰਧਾਨ ਸੀ ਉਸ ਸਮੇਂ। ਉਧਰ ਵੈਸ਼ਨਵੀ ਭਗਤ ਹੋਏ ਆ ਜ਼ਿਆਦੇ ਉਸ ਇਲਾਕਿਆਂ ਦੇ ਵਿੱਚ। ਉਹਨਾਂ ਵਿੱਚ ਆਰਤੀ ਜ਼ਰੂਰੀ ਅੰਗ ਸੀ ਉਹਨਾਂ ਦਾ, ਆਰਤੀ ਕਰਨੀ। ਜਗਨਨਾਥ ਉਹਨਾਂ ਵਿੱਚੋਂ ਸ਼੍ਰੋਮਣੀ ਮੰਦਰ ਸੀ। ਜਗਨਨਾਥ ਦਾ ਮੰਦਰ ਪੁਰੀ ਦੇ ਵਿੱਚ ਹੈ, ਜਗਨਨਾਥ ਦਾ ਮੰਦਰ। ਇਹ ਉਹਨਾਂ ਚੋਂ ਸਾਰਿਆਂ ਚੋਂ ਸ਼੍ਰੋਮਣੀ ਮੰਦਰ ਸੀ। ਸੋ ਅਸੀਂ ਖਿਆਲ ਕਰ ਸਕਦੇ ਹਾਂ ਕਿ ਉੱਥੋਂ ਲੋਕਾਂ ਨੂੰ ਫੋਕੀ ਤੇ ਨਿਰੀ ਰਸਮ ਪ੍ਰਸਤੀ ਤੋਂ ਉਧਾਰਨ ਦੇ ਨਿਮਿਤ ਤੇ ਜਿਉਂਦੀ ਪ੍ਰੇਮ ਦੀਆਂ ਝਰਨਾਟਾਂ ਵਾਲੀ ਰੋਗ ਰਹਿਤ ਰੱਬੀ ਜ਼ਿੰਦਗੀ ਦਾਨ ਕਰਨ ਲਈ ਇਹ ਕੁਦਰਤ ਨਾਲ ਇੱਕ ਸਵਰ ਹੋ ਕੇ ਕਾਦਰ ਅੱਗੇ ਕਰਨ ਦੀ ਆਰਤੀ ਸਿਖਾਈ ਹੋਵੇ। ਸੋ ਇੱਥੋਂ ਤੱਕ ਇਤਿਹਾਸ। ਅੱਗੇ ਫਿਰ ਜੈਨ ਮਤ ਦਾ ਜਿਹੜਾ ਸਿਧਾਂਤ ਹੈ, ਅਹਿੰਸਾਏ ਪਰਮੋ ਧਰਮੰ, ਇਹਦੇ ਬਾਰੇ ਚ ਸਾਖੀ ਆਣੀ ਅੱਗੇ, ਇਹਦੇ ਬਾਰੇ ਚ ਵਿਚਾਰ ਆਉਣਾ, ਇਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ ਜੀ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।